ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਆ ਉਹੀ ਸੁੱਕੇ ਕੱਦੂ ਵਾਲੀ ਵਿਧੀ ਡਾਕਟਰ ਦਲੇਰ ਸਿੰਘ ਹੋਣਾ ਵਾਲੀ, ਐਤਕਾ ਚੌਥਾ ਸਾਲ ਆ ਸਾਨੂੰ ਲਾਉਂਦਿਆਂ ਨੂੰ। ਆ ਵੇਖੋ, ਰਾਤ ਪਾਣੀ ਪਾਇਆ ਸੀਗਾ, ਜੀਰ ਗਿਆ ਤੇ ਜੀਰੇ ਪਾਣੀ ਦੇ ਵਿੱਚ ਹੀ ਬੰਦੇ ਸਾਡੇ ਲਾਗੇ। ਮੈਂ ਇਹਨਾਂ ਨੂੰ ਡੱਕਿਆ, ਮੈਂ ਕਿਹਾ ਸਵੇਰੇ ਲਾ ਲਿਓ, ਤੇ ਕੋਈ ਗੱਲ ਨਹੀਂ। ਤੇ ਆਂਦੇ ਵੀ ਇੰਨਾ ਪੋਲਾ ਹੱਥ ਚੱਲਦਾ ਵੀ ਗੱਲ ਹੀ ਛੱਡ ਦਿਓ। ਹੁਣ ਪਾਣੀ ਪਾਇਆ ਤੇ ਇੱਧਰ ਉਸੇ ਤਰ੍ਹਾਂ ਹੀ ਸੁਹਾਗੇ ਮਾਰਤੇ ਆ, ਤੇਰਾਂ ਚੌਦਾਂ ਸੁਹਾਗੇ ਮਾਰ ਕੇ ਪੈਲੀ ਬਣਾਤੀ ਹੈ, ਪਾਣੀ ਛੱਡ ਦੇਣਾ ਤੇ ਨਜ਼ਾਰੇ ਲੈਣ ਡੇ ਆ, ਆਨੰਦ ਲੈਣ ਡੇ ਆ। ਡਾਕਟਰ ਸਾਹਿਬ ਮਸੀਹਾ ਨੇ ਧਰਤੀ ਤੇ ਪਾਣੀ ਬਚਾਉਣ ਵਾਸਤੇ ਆਏ। ਤੇ ਸਰਕਾਰ ਨੂੰ ਵੀ ਬੇਨਤੀ ਆ ਕਿ ਜਿਹੜਾ ਅਸੀਂ ਦਿੰਨੇ ਆ ਪੰਦਰਾਂ ਸੌ ਰੁਪਈਆ ਸਿੱਧੀ ਬਿਜਾਈ ਦਾ ਡੀ ਐਸ ਆਰ ਵਗੈਰਾ, ਉਹਦੇ ਨਾਲੋਂ ਇਹ ਕਿਤੇ ਬਿਹਤਰ ਆ। ਇਹ ਜਿਹੜੀ ਚੀਜ਼ ਆ, ਇਹ ਪਾਣੀ ਤਾਂ ਜਿਹੜੀ ਬਚਾਉਂਦੀ ਬਚਾਉਂਦੀ ਆ, ਕਿਸਾਨ ਦਾ ਖਰਚਾ ਵੀ ਜਿਹੜਾ ਸਿਰਫ ਚਾਰ ਆਨੇ ਰੁਪਈਏ ਦੇ ਵਿੱਚ ਰਹਿ ਜਾਂਦਾ ਆ। ਦੇਖੋ ਤੁਹਾਡੇ ਸਾਹਮਣੇ ਵੱਟਾਂ ਦੇ ਉੱਤੇ ਨਾ ਹੀ ਕੋਈ ਮਿੱਟੀ ਲਾਈ ਆ, ਐਵੇਂ ਜਿੰਦਰੇ ਨਾਲ ਵੱਟਾਂ ਦੇ ਉੱਤੇ ਮਿੱਟੀ ਚਾੜਤੀ ਆ। ਨਾ ਹੀ ਇਹਨਾਂ ਨੂੰ ਵੱਢਣ ਦੀ ਲੋੜ ਪੈਣੀ ਜਦੋਂ ਕੱਖ ਹੁੰਦਾ, ਲੋਕ ਵੱਢਦੇ ਆ ਵੱਟਾਂ ਤੋਂ ਕੱਖ, ਕਿਉਂਕਿ ਰਾਉਂਡ ਅਪ ਮਾਰਤੀ ਆ ਥੱਲੇ। ਤੇ ਇੰਨੀ ਸੌਖੀ ਜ਼ਿੰਦਗੀ ਆ, ਕਣਕ ਨਾਲੋਂ ਸੌਖਾ ਝੋਨਾ ਲਾਈਦਾ ਆ। ਮੇਰਾ ਭਲਵਾਨ ਆ, ਇਹਨੂੰ ਪੁੱਛੋ ਕਿੱਡੇ ਨਜ਼ਾਰੇ ਆ ਇੱਥੇ।
ਬੜੇ ਨਜ਼ਾਰੇ, ਮੈਂ ਨਾ ਪੈਰ ਖੁੱਬਦਾ ਨਾ ਗੱਲ।
ਹਾਂ ਹਾਂ
ਤੋਤਰਾ ਕੱਦੂ ਦੇ ਵਿੱਚ ਤੇ ਸਾਹ ਨਹੀਂ ਆਉਂਦਾ, ਨਾ ਸਾਰਾ ਸਾਹ ਨਹੀਂ ਆਉਂਦਾ ਜੇ ਤੇ ਕੱਦੂ ਟਰੈਕਟਰ ਦਾ ਕੀਤਾ ਹੋਵੇ ਤੇ।
ਹਾਂ,
ਇੱਥੇ ਤੇ ਕਣਕ ਨੂੰ ਖਾਦ ਪਾਈਦੀ ਹੈ ਤੇ ਹਾਂ
ਕੀਤਾ ਹੋਵੇ ਤੇ ਹਾਂ ਵੇਖੋ ਇਦਾਂ ਹੀ ਜਿੰਨੀ ਜਿੰਨਾ ਵੀ ਝੋਨਾ ਲਾਈਦਾ ਚਾਰ ਸਾਲ ਤੋਂ ਇਦਾਂ ਲਾਈਦਾ। ਪਹਿਲੋਂ ਇੱਕ ਅੱਧਾ ਦਿਨ ਜਦੋਂ ਪਹਿਲਾਂ ਪਾਣੀ ਪਾਈਦਾ ਉਦੋਂ ਪ੍ਰੋਬਲਮ ਆਉਂਦੀ ਆ ਕਿ ਪਾਣੀ ਜੀਰਦਾ। ਉਸ ਤੋਂ ਬਾਅਦ ਦੇ ਵਿੱਚ ਬਸ ਜਿਵੇਂ ਆਮ ਕੱਦੂ ਦਾ ਪਾਣੀ ਖਲੋਂਦਾ ਐਵੇਂ ਖਲੋ ਜਾਂਦਾ। ਅੱਠ ਦਿਨ ਪਾਣੀ ਡੱਕੀਦਾ, ਮੁੜ ਕੇ ਚੌਥੇ ਪੰਜਵੇਂ ਦਿਨ ਪਾਣੀ ਲਾਈਦਾ।
ਤੇ ਚੌਂਤੀ ਪੈਂਤੀ ਕੁਇੰਟਲ ਝਾੜ।
ਬੱਤੀ ਤੇਤੀ ਤੇ ਐਵਰੇਜ ਆ ਜੀ ਸਾਡੀ, ਤੇ ਜਿਹੜੀ ਮਤਲਬ ਵੀ ਆਮ ਝੋਨੇ ਨਾਲੋਂ ਵਧੀਆ ਆ। ਤੇ ਕਣਕ ਵੀ ਸਾਡੀ ਜਿਹੜੀ ਆ ਐਤਕਾਂ ਤੇਈ ਕੁਇੰਟਲ ਦੀ ਐਵਰੇਜ ਆਈ ਆ। ਤੇ ਵਧੀਆ ਜੀ, ਡਾਕਟਰ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ, ਪਰ ਸਾਨੂੰ ਵੀ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਕਿ ਅਸੀਂ ਵੀ ਪਾਣੀ ਨੂੰ ਬਚਾ ਲਈਏ, ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਕੀ ਜਵਾਬ ਦੇ ਕੇ ਜਾਵਾਂਗੇ।